ਇਹ ਜਿਵੇਂ ਬਦਾਮ ਰੋਗਨ ਆਪਣੀ ਫੁੱਲ ਬੋਡੀ ਵਾਸਤੇ ਬੈਨੀਫਿਟਸ ਨੇ, ਠੀਕ ਹੈ, ਵਾਲ ਝੜਦੇ ਹੈ, ਵਾਲਾਂ ਦੀ ਗਰੋਥ ਵਾਸਤੇ ਬੈਨੀਫਿਟ ਹੈ। ਇਹ ਅੱਜ ਦੀ ਜਨਰੇਸ਼ਨ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਰਹੀ ਹੈ, ਜਿਸ ਜਿਹਦੇ ਕਿ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬੈਨੀਫਿਟਸ ਮਿਲ ਸਕਦੇ ਨੇ। ਕਾਰਨ ਹੁੰਦਾ ਇਹ ਜੀ, ਆਪਣਾ ਖਾਣਾ ਪੀਣਾ ਸਹੀ ਨਹੀਂ ਹੈ। ਜੇ ਆਪਣਾ ਖਾਣਾ ਪੀਣਾ ਆਪਣਾ ਸਹੀ ਕਰਾਂਗੇ ਤੇ ਆਪਾਂ ਨੂੰ ਉਹਨਾਂ ਚੀਜ਼ਾਂ ਨੂੰ ਦੁਬਾਰਾ ਹੀ ਆਪਣੀ ਲਾਈਫ ਦੇ ਵਿੱਚ ਯੂਜ਼ ਕਰਨਾ ਚਾਹੀਦਾ। ਆਪਣੀ ਬਾਡੀ ਨੂੰ ਹੀ ਸਹਿਣ ਕਰਨਾ ਪਏਗਾ ਵੀ ਆਪਾਂ ਗਲਤ ਚੀਜ਼ ਖਾਵਾਂਗੇ, ਉਹਦਾ ਰਿਜ਼ਲਟ ਗਲਤ ਹੀ ਮਿਲਣਾ। ਜੇ ਸਹੀ ਚੀਜ਼ ਖਾਵਾਂਗੇ, ਉਹਦਾ ਰਿਜ਼ਲਟ ਸਹੀ ਮਿਲੇਗਾ। ਦੇਖੋ ਜੀ, ਨਿੰਮ ਦਾ ਤੇਲ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ, ਸ਼ੂਗਰ ਵਾਲੇ ਪੇਸ਼ੈਂਟ ਨੂੰ, ਜਿਹਦੇ ਨਾਲ ਕਿ ਪੇਸ਼ੈਂਟ ਦੀ ਸ਼ੂਗਰ ਜਿਹੜੀ ਨਾਰਮਲ ਹੋ ਜਾਂਦੀ ਹੈ ਯੂਜ਼ ਕਰਨ ਨਾਲ। ਤੇ ਕਲੌਂਜੀ ਦਾ ਤੇਲ ਵੀ ਇਹੀ ਪਰਪਸ ਵਾਸਤੇ ਯੂਜ਼ ਕੀਤਾ ਜਾਂਦਾ ਹੈ ਔਰ ਹਾਰਟ ਪੇਸ਼ੈਂਟ ਨੂੰ ਵੀ ਦਿੱਤਾ ਜਾਂਦਾ ਹੈ ਕਿ ਜਿਹਦੇ ਨਾਲ ਕਿ ਖੂਨ ਪਤਲਾ ਹੁੰਦਾ ਹੈ। ਮਤਲਬ ਕਿ ਫਾਸਟ ਫੂਡ ਵਗੈਰਾ ਇੰਨਾ ਕੁ ਹੈਵੀ ਹੋ ਚੁੱਕਿਆ ਹੈ ਅੱਜ ਕੱਲ੍ਹ ਦੇ ਬੱਚਿਆਂ ਦੇ ਉੱਤੇ ਵੀ ਉਹ ਸਾਦਾ ਖਾਣੇ ਦੇ ਉੱਤੇ ਨਥਿੰਗ is all, ਬਿਲਕੁਲ ਹੀ ਧਿਆਨ ਨਹੀਂ ਦਿੰਦੇ।
ਸੋ ਲੁਧਿਆਣਾ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਕਈ ਅਜਿਹੇ ਪੁਰਾਣੇ ਦੁਕਾਨ ਮੌਜੂਦ ਨੇ ਜੋ ਰਵਾਇਤ ਦੇ ਅਨੁਸਾਰ ਕਈ ਵੱਖ-ਵੱਖ ਤਰੀਕੇ ਦੇ ਜਿਹੜੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ।
ਜਿਵੇਂ ਹੁਣ ਬਦਾਮ ਦਾ ਤੇਲ ਹੈ, ਖਸਖਸ ਤੇਲ ਹੈ, ਮਗਜ ਤੇਲ ਹੈ, ਨਾਰੀਅਲ ਤੇਲ ਹੈ।
ਸਾਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ ਕਿ ਘਰ ਦੇ ਵਿੱਚ ਹੀ ਕਈ ਕਿਚਨ ਦੇ ਵਿੱਚ ਮੋਸਟਲੀ ਅਜਿਹੀਆਂ ਚੀਜ਼ਾਂ ਮੌਜੂਦ ਨੇ ਜੋ ਅ, ਸਾਡੇ ਸਿਹਤ ਦੇ ਲਈ ਬਹੁਤ ਜ਼ਿਆਦਾ ਉਪਯੋਗਮੰਦ ਹੈ। ਤੇ ਉੱਥੇ ਹੀ ਇੱਕ, ਹੁਣ ਜਿੱਦਾਂ ਕਿ ਸਮਾਂ ਬਦਲਦਾ ਜਾ ਰਿਹਾ ਹੈ, ਹੁਣ ਅੰਗਰੇਜ਼ੀ ਦਵਾਈਆਂ ਦੇ ਵੱਲ ਜਾ ਰਹੇ ਨੇ ਜਾਂ ਅਜਿਹੀਆਂ ਆਯੁਰਵੈਦਿਕ ਚੀਜ਼ਾਂ ਨੇ ਜਾਂ ਨੁਸਖਿਆਂ ਦੀ ਗੱਲ ਕਰੀਏ, ਨੁਸਖਿਆਂ ਦੇ ਵੱਲ ਹੁਣ ਲੋਕਾਂ ਦਾ ਰੁਝਾਨ ਬਹੁਤ ਘਟ ਗਿਆ ਹੈ। ਕਾਰਨ ਕੀ ਹੈ?
ਕਾਰਨ ਹੁੰਦਾ ਇਹ ਜੀ, ਆਪਣਾ ਖਾਣਾ ਪੀਣਾ ਸਹੀ ਨਹੀਂ ਹੈ। ਜੇ ਆਪਣਾ ਖਾਣਾ ਪੀਣਾ ਆਪਣਾ ਸਹੀ ਕਰਾਂਗੇ ਤੇ ਆਪਾਂ ਨੂੰ ਉਹਨਾਂ ਚੀਜ਼ਾਂ ਨੂੰ ਦੁਬਾਰਾ ਹੀ ਆਪਣੀ ਲਾਈਫ ਦੇ ਵਿੱਚ ਯੂਜ਼ ਕਰਨਾ ਚਾਹੀਦਾ ਵੀ ਬੱਚੇ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਆਪਣੀ ਲਾਈਫ ਦੇ ਵਿੱਚ ਪੁਰਾਣੇ ਬਜ਼ੁਰਗਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ, ਜਿਹੜੇ ਆਪਣੀ ਬਾਡੀ ਨੂੰ ਫਿੱਟ ਕਰਨਾ। ਤਾਂ ਜੇ ਆਪਾਂ ਅੱਜ ਦੀ ਟੈਕਨੀਕ ਦੇ ਹਿਸਾਬ ਨਾਲ ਜਿਵੇਂ ਖਾਣਾ ਵਗੈਰਾ ਆਪਾਂ ਸਹੀ ਨਹੀਂ ਕਰਦੇ, ਇਸ ਕਰਕੇ ਉਹਨੂੰ ਆਪਣੀ ਬਾਡੀ ਨੂੰ ਹੀ ਸਹਿਣ ਕਰਨਾ ਪਏਗਾ ਵੀ ਆਪਾਂ ਗਲਤ ਚੀਜ਼ ਖਾਵਾਂਗੇ, ਉਹਦਾ ਰਿਜ਼ਲਟ ਗਲਤ ਹੀ ਮਿਲਣਾ। ਜੇ ਸਹੀ ਚੀਜ਼ ਖਾਵਾਂਗੇ, ਉਹਦਾ ਰਿਜ਼ਲਟ ਸਹੀ ਮਿਲੇਗਾ। ਅਲੱਗ-ਅਲੱਗ ਬੈਨੀਫਿਟਸ ਨੇ ਇਹ, ਜਿਵੇਂ ਬਦਾਮ ਰੋਗਨ ਆਪਣੀ ਫੁੱਲ ਬੋਡੀ ਵਾਸਤੇ ਬੈਨੀਫਿਟਸ ਨੇ, ਉਹਦੇ ਆਈਸਾਈਟ ਵਾਸਤੇ, ਆਈਸਾਈਟ ਵੀਕ ਹੈ ਉਹਦੇ ਵਾਸਤੇ ਬੈਨੀਫਿਟ ਹੈ, ਠੀਕ ਹੈ, ਵਾਲ ਝੜਦੇ ਹੈ, ਵਾਲਾਂ ਦੀ ਗਰੋਥ ਵਾਸਤੇ ਬੈਨੀਫਿਟ ਹੈ, ਚੈਸਟ ਬਲੋਕ ਹੈ ਉਹਦੇ ਵਾਸਤੇ ਬੈਨੀਫਿਟਸ ਨੇ, ਕਬਜ਼ ਹੈ ਉਹਦੇ ਵਾਸਤੇ ਬੈਨੀਫਿਟ ਹੈ, ਪੂਰੀ ਬਾਡੀ ਦੇ ਵਿੱਚ ਜੁਆਇੰਟ ਪੇਨ ਹੈ ਜਾਂ ਮਸਲ ਪੇਨ ਹੈ, ਹਰ ਇੱਕ ਬਾਡੀ ਵਾਸਤੇ ਬਾਡੀ ਵਾਸਤੇ ਫੁੱਲ ਬਾਡੀ ਵਾਸਤੇ ਬਦਾਮ ਰੋਗਨ ਇੱਕ ਇਹੋ ਜਿਹੀ ਆਈਟਮ ਹੈ, ਫੁੱਲ ਬਾਡੀ ਨੂੰ ਬੈਨੀਫਿਟਸ ਦਿੰਦੀ ਹੈ।
ਤੇ ਤੁਹਾਡੇ ਅਹ, ਮੈਂ ਦੇਖ ਸਕਦਾ ਸਾਹਮਣੇ ਨਿੰਮ ਦਾ ਤੇਲ ਵੀ ਰੱਖਿਆ ਹੋਇਆ ਹੈ। ਲੋਕ ਕਿਸ ਚੀਜ਼ ਦੇ ਲਈ ਇਹ ਵਰਤਦੇ ਨੇ ਇਸ ਤੇਲ ਨੂੰ?
ਦੇਖੋ ਜੀ, ਨਿੰਮ ਦਾ ਤੇਲ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ, ਸ਼ੂਗਰ ਵਾਲੇ ਪੇਸ਼ੈਂਟ ਨੂੰ, ਜਿਹਦੇ ਨਾਲ ਕਿ ਪੇਸ਼ੈਂਟ ਦੀ ਸ਼ੂਗਰ ਜਿਹੜੀ ਨਾਰਮਲ ਹੋ ਜਾਂਦੀ ਹੈ ਯੂਜ਼ ਕਰਨ ਨਾਲ। ਤੇ ਕਲੌਂਜੀ ਦਾ ਤੇਲ ਵੀ ਇਹੀ ਪਰਪਸ ਵਾਸਤੇ ਯੂਜ਼ ਕੀਤਾ ਜਾਂਦਾ ਹੈ ਔਰ ਹਾਰਟ ਪੇਸ਼ੈਂਟ ਨੂੰ ਵੀ ਦਿੱਤਾ ਜਾਂਦਾ ਹੈ ਕਿ ਜਿਹਦੇ ਨਾਲ ਕਿ ਖੂਨ ਪਤਲਾ ਹੁੰਦਾ ਹੈ। ਕਹਿਣ ਦਾ ਮਤਲਬ ਕਿ ਅੱਜ ਤੋਂ ਜਿਹੜਾ ਵੀਹ ਸਾਲ ਪਹਿਲਾਂ ਬੈਨੀਫਿਟਸ ਉਸ ਨਾਲੋਂ ਅੱਜ ਅੱਜ ਦੀ ਜਨਰੇਸ਼ਨ ਦੇ ਬੈਨੀਫਿਟਸ ਨੇ ਵੀ ਅੱਜ ਦੀ ਜਨਰੇਸ਼ਨ ਉਹਨੂੰ ਯੂਜ਼ ਕਰਨਾ ਸ਼ੁਰੂ ਕਰ ਰਹੀ ਹੈ, ਜਿਸ ਜਿਹਦੇ ਕਿ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬੈਨੀਫਿਟਸ ਮਿਲ ਸਕਦੇ ਨੇ। ਹਰੇਕ ਬਾਡੀ ਤੱਕ ਇਹ ਪਹੁੰਚਾਇਆ ਜਾਵੇ ਔਰ ਅ, ਹਰ ਪਰਸਨ ਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਇਹ ਚੀਜ਼ਾਂ ਆਪਣੇ ਬੈਨੀਫਿਟਸ ਵਾਸਤੇ ਹੈਗੀਆਂ। ਹੁਣ ਪੰਜਾਹ ਸਾਲ ਬਾਅਦ ਇਹ ਮਸ਼ੀਨ ਨੂੰ ਚੇਂਜ ਕੀਤਾ ਗਿਆ ਔਰ ਸੌ ਸਾਲ ਬਾਅਦ ਦੁਕਾਨ ਰੈਨੋਵੇਟ ਕੀਤੀ ਗਈ ਹੈ ਔਰ ਇਸ ਦੁਕਾਨ ਨੂੰ ਦੁਬਾਰਾ ਤੋਂ ਤਿਆਰ ਕੀਤਾ ਗਿਆ ਹੈ ਔਰ ਨਵੀਂ ਮਸ਼ੀਨ ਲਗਾਈ ਹੈ, ਨਵੀਂ ਟੈਕਨੀਕ ਟੈਕਨੀਕ ਨਵੀਂ ਹੈ, ਲੇਕਿਨ ਕੰਮ ਦਾ ਦੇਸੀ ਮਸ਼ੀਨਾਂ ਵਾਲਾ ਹੀ ਹੈ ਔਰ ਆਪਣੇ ਬੈਨੀਫਿਟਸ ਵਾਸਤੇ ਨਹੀਂ, ਕਸਟਮਰ ਦੇ ਬੈਨੀਫਿਟਸ ਵਾਸਤੇ ਕਰਦੇ ਆ ਵੀ ਤਾਂ ਕਸਟਮਰ ਨੂੰ ਗਲਤ ਚੀਜ਼ ਨਾ ਮਿਲੇ। ਉਹਨਾਂ ਨੂੰ ਬੈਨੀਫਿਟਸ ਪਤਾ ਨੇ, ਲੇਕਿਨ ਉਹ ਫਿਰ ਵੀ ਨਹੀਂ ਆਉਂਦੇ ਕਿਉਂਕਿ ਉਹ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈਗਾ, ਆਪਣੀ ਸਟੱਡੀ ਤੋਂ ਨਹੀਂ ਟਾਈਮ ਹੈ। ਮਤਲਬ ਕਿ ਫਾਸਟ ਫੂਡ ਵਗੈਰਾ ਇੰਨਾ ਕੁ ਹੈਵੀ ਹੋ ਚੁੱਕਿਆ ਹੈ ਅੱਜ ਕੱਲ੍ਹ ਦੇ ਬੱਚਿਆਂ ਦੇ ਉੱਤੇ ਵੀ ਉਹ ਸਾਦਾ ਖਾਣੇ ਦੇ ਉੱਤੇ ਨਥਿੰਗ is all, ਬਿਲਕੁਲ ਹੀ ਧਿਆਨ ਨਹੀਂ ਦਿੰਦੇ। ਅੱਜ ਕੱਲ੍ਹ ਬੱਚੇ ਦੇ ਦੇਖ ਲਓ ਵੀ ਉਹ ਜ਼ਿਆਦਾਤਰ ਮਾਰਕੀਟ ਫੂਡ ਹੀ ਖਾਂਦੇ ਨੇ, ਘਰ ਦੇ ਫੂਡ ਛੱਡ ਕੇ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਖਾਂਦੇ ਨਹੀਂ।
ਤੇ ਬਦਲਦੇ ਦੌਰ ਦੇ ਵਿੱਚ ਤੁਸੀਂ ਬਹੁਤ ਹੀ ਚੀਜ਼ਾਂ ਜਿਹੜੇ ਬਦਲਦੀਆਂ ਹੋਈਆਂ ਦੇਖੀਆਂ, ਲੁ- Ludhiana ਸ਼ਹਿਰ ਵੀ ਕਾਫੀ ਹੁਣ ਬਦਲ ਗਿਆ ਹੈ।
ਵੀ ਜਿਹੜੇ ਉਹ- ਉਹੀ ਇੰਟਰਸਟ ਦਾ ਗੱਲ ਫਿਰ ਆ ਜਾਂਦੀ ਹੈ ਵੀ ਆਪਾਂ ਜਿੰਨਾ ਕੁ ਇੰਟਰਸਟਡ ਕਿਸੇ ਚੀਜ਼ ਵੱਲ ਆਉਂਦੇ ਹਾਂ, ਅਸੀਂ ਉੱਧਰ ਹੀ ਧਿਆਨ ਦਿੰਦੇ ਹਾਂ, ਆਪਾਂ ਉੱਧਰ ਹੀ ਜਾਂਦੇ ਜ਼ਿਆਦਾਤਰ। ਬੱਚਿਆਂ ਨੂੰ ਜਿੱਧਰ ਜਿਹੜੀ ਚੀਜ਼ ਦਾ ਜ਼ਰੂਰਤ ਹੈ, ਉਹ ਬੱਚੇ ਜ਼ਿਆਦਾਤਰ ਉੱਧਰ ਹੀ ਜਾਂਦੇ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਹੈਗੇ ਨੇ ਟੈਕਨੀਕਲ ਬੱਚੇ ਨੇ, ਕੋਈ ਕੰਪਿਊਟਰ ਕੰਪਿਊਟਰਾਈਜ਼ ਹੈ, ਕੋਈ ਲਾਅ ਕਰਦਾ ਹੈ, ਕੋਈ ਪੜ੍ਹੇ ਲਿਖੇ ਬੱਚੇ ਨੇ। ਅੱਜ ਕੱਲ੍ਹ ਇੱਧਰਲੇ ਪਾਸੇ ਧਿਆਨ ਉਹਨਾਂ ਦਾ ਘੱਟ ਹੈ।
ਤੇ ਅਹ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਦੇਖੋ ਜੀ, ਮੇਰੀ ਥਿੰਕਿੰਗ ਦੇ ਹਿਸਾਬ ਨਾਲ, ਮੇਰੀ ਪਚਵੰਜਾ ਏਜ ਹੈ, ਇਹਦੇ ਹਿਸਾਬ ਨਾਲ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਵੱਲ ਦਾ ਰੁਝਾਨ ਵਧਾਉਣਾ ਚਾਹੀਦਾ ਹੈ, ਇਹਨਾਂ ਚੀਜ਼ਾਂ ਯੂਜ਼ ਕਰਨਾ ਚਾਹੀਦਾ ਹੈ, ਜਿਨ੍ਹਾਂ ਦੇ ਬੈਨੀਫਿਟਸ ਨੇ। ਮੇਰੀ ਅਪੀਲ ਤਾਂ ਪਬਲਿਕ ਦੇ ਵਿੱਚ ਬੱਚਿਆਂ ਨੂੰ ਲੈ ਕੇ ਜ਼ਿਆਦਾ ਹੈ, ਕਿਉਂਕਿ ਪੁਰਾਣੇ ਬਜ਼ੁਰਗਾਂ ਦਾ ਜਿਨ੍ਹਾਂ ਨੂੰ ਪਤਾ ਹੈ, ਉਹ ਤਾਂ ਯੂਜ਼ ਕਰਦੇ ਹੀ ਨੇ, ਲੇਕਿਨ ਅੱਜ ਕੱਲ੍ਹ ਜਨਰੇਸ਼ਨ ਨੂੰ ਵੀ ਇਹਨਾਂ ਚੀਜ਼ਾਂ ਨੂੰ ਯੂਜ਼ ਕਰਨਾ ਚਾਹੀਦਾ ਹੈ।
ਸੋ ਤੁਸੀਂ ਤਮਾਮ ਗੱਲਾਂ ਸੁਣੀਆਂ ਤੇ ਕਿਤੇ ਨਾ ਕਿਤੇ ਸਾਡੇ ਬਜ਼ੁਰਗ ਵੀ ਕਹਿ ਕੇ ਗਏ ਨੇ ਕਿ ਅਜਿਹੀਆਂ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਕਈ ਅ, ਕਾਫੀ ਚੀਜ਼ਾਂ ਦੇ, ਕਾਫੀ ਬਿਮਾਰੀਆਂ ਦੇ ਜਿਹੜੇ ਇਲਾਜ ਸਾਡੇ ਕਿਚਨ ਦੇ ਵਿੱਚ ਮੌਜੂਦ ਨੇ।